ਸਾਥੀਓ, ਜੈ ਭੀਮ, ਜੈ ਭਾਰਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਅੱਜ ਦਾ ਬਾਕੀ ਸਾਰੇ ਸਾਥੀਆਂ ਨੂੰ ਪਤਾ ਹੈ, ਕਿਉਂਕਿ ਆਪਾਂ ਅਖਬਾਰ ਵੀ ਪੜ੍ਹਦੇ ਹਾਂ ਤੇ ਸੋਸ਼ਲ ਮੀਡੀਆ ਵੀ ਦੇਖਦੇ ਹਾਂ। ਰਾਜਾ ਵੜਿੰਗ ਨੇ ਪਰਸੋਂ ਸਰਦਾਰ ਬੂਟਾ ਸਿੰਘ, ਇੱਥੋਂ ਦੇ ਗ੍ਰਹਿ ਮੰਤਰੀ ਰਹੇ ਨੇ, ਉਹਨਾਂ ਦੇ ਪ੍ਰਤੀ ਅਪਸ਼ਬਦ ਬੋਲੇ ਨੇ ਵੀ ਉਹ ਕਿਸੇ ਦਾ ਸੀਰੀ ਰਿਹਾ ਹੈ, ਖੁਰਲੀ 'ਚ ਕੱਖ ਪਾਉਂਦਾ ਹੋਊ, ਉਹਨੂੰ ਅਸੀਂ ਗ੍ਰਹਿ ਮੰਤਰੀ ਬਣਾਤਾ। ਇਸ ਗੱਲ ਦੀ ਅਸੀਂ ਨਿੰਦਿਆ ਕਰਦੇ ਹਾਂ। ਔਰ ਦੂਜਾ ਮਸਲਾ ਇਹ ਹੈ ਵੀ ਸਾਥੀਓ, ਇਹ ਵਾਰ-ਵਾਰ ਕਿਉਂ ਹੋ ਰਿਹਾ ਸਾਡੇ ਤੇ? ਇਸ ਤੋਂ ਪਹਿਲਾਂ ਕਾਂਗਰਸ ਦਾ ਪ੍ਰਧਾਨ ਸੀ ਜਿਹੜਾ ਸੁਨੀਲ ਜਾਖੜ, ਉਹਨੇ ਬੋਲਿਆ ਪੈਰਾਂ ਦੇ ਜੁੱਤੀਆਂ ਸੁਰ ਤੇ ਬਿਠਾ ਲਈਆਂ, ਇਸ ਕਰਕੇ ਕਾਂਗਰਸ ਹਾਰੀ ਹੈ। ਔਰ ਗੱਲ ਇੱਥੇ ਹੀ ਖਤਮ ਨਹੀਂ ਹੋਈ। ਉਸ ਤੋਂ ਬਾਅਦ ਉਹ ਬੋਲਿਆ ਬਾਜਵਾ, ਵਿਰੋਧੀ ਧਿਰ ਦਾ ਨੇਤਾ ਜਿਹੜਾ, ਉਹ ਬੋਲਿਆ ਵੀ ਇਹ ਦੇਸੀ ਟੱਟੂ ਨੇ, ਜਿਹੜੇ ਸਾਡੇ ਕਾਸਟਾਂ ਛੋਟੀਆਂ ਕਾਸਟ ਦੇਸੀ ਟੱਟੂ ਨੇ, ਅਸੀਂ ਬਲੈਤੀ ਘੋੜੇ ਆਂ। ਤੇ ਉਹ ਬਲੈਤੀ ਘੋੜੇ ਦਾ ਬੀਜ ਹੋ ਸਕਦਾ ਹੈ, ਅਸੀਂ ਦੇਸੀ ਟੱਟੂ ਨਹੀਂ, ਅਸੀਂ ਆਪਣੇ ਬਾਪ ਦੀ ਔਲਾਦ ਹੈ, ਅਸੀਂ ਦੇਸੀ ਟੱਟੂ ਨਹੀਂ ਹੈਗੇ, ਉਹ ਹੋ ਸਕਦਾ ਹੈ, ਹੋਵੇ। ਯਾਨੀ ਵਾਰ-ਵਾਰ ਸਾਹਿਬ ਕਾਂਸ਼ੀ ਰਾਮ ਇੱਥੇ ਕਹਿੰਦੇ ਹੁੰਦੇ ਸੀ ਵੀ ਵਾਰ-ਵਾਰ ਤੁਹਾਡੇ ਤੇ ਧੱਕਾ ਹੀ ਕਿਉਂ ਹੁੰਦਾ ਹੈ? ਕਿਉਂਕਿ ਸਾਡਾ ਰਾਜ ਭਾਗ ਨਹੀਂ। ਜਿਹੜੇ ਗੁਰੂ ਸਾਹਿਬਾਨ ਨੇ, ਉਹਨਾਂ ਨੇ ਸਾਡੇ ਰਾਜ ਭਾਗ ਦੀ ਗੱਲ ਕੀਤੀ ਹੈ। ਗੁਰੂ ਰਵਿਦਾਸ ਜੀ ਕਹਿੰਦੇ ਨੇ, "ਮਿਲ ਸਤ ਸੰਗਤ ਰਹੀਏ ਮਾਧਵ, ਜੈਸੇ ਮਧੁ ਮਖੀਰਾ।" ਉਹ ਤਾਂ ਕਹਿੰਦੇ ਸ਼ਹਿਦ ਦੀਆਂ ਮੱਖੀਆਂ ਵਾਂਗੂ ਇਕੱਠੇ ਰਹੋ। ਔਰ ਗੁਰੂ ਅਰਜਨ ਪਾਤਸ਼ਾਹ ਕਹਿੰਦੇ ਨੇ, "ਹੋਏ ਇਕੱਤਰ ਮਿਲੋ ਮੇਰੇ ਭਾਈ, ਦੁਬਿਧਾ ਦੂਰ ਕਰੋ ਲਿਵ ਲਾਈ।" ਕਹਿੰਦੇ ਇਕੱਠੇ ਹੋਵੋ, ਜਿਹੜੇ ਤੁਹਾਡੇ ਚਿੰਤਾਵਾਂ ਨੇ, ਦੁੱਖ ਤਕਲੀਫਾਂ ਨੂੰ ਲਿਵ ਲਾ ਕੇ ਸੋਚ ਵਿਚਾਰ ਕੇ ਦੂਰ ਕਰੋ। ਔਰ ਬਾਬਾ ਸਾਹਿਬ ਅੰਬੇਡਕਰ ਕਹਿੰਦੇ ਨੇ, "ਪੜ੍ਹੋ, ਜੁੜੋ, ਸੰਘਰਸ਼ ਕਰੋ।" ਤੇ ਅਸੀਂ ਪੜ੍ਹੇ ਤਾਂ ਹੈਗੇ, ਪਰ ਜੁੜ ਕੇ ਸੰਘਰਸ਼ ਨਹੀਂ ਕੀਤਾ, ਕਿਉਂਕਿ ਅਸੀਂ ਸੰਗਠਨ ਬਣਾ ਲਏ, ਵਾਲਮੀਕ ਸਭਾਵਾਂ, ਰਵਿਦਾਸ ਦੇ ਨਾਂ ਤੇ ਸਭਾਵਾਂ, ਅੰਬੇਡਕਰ ਦੇ ਨਾਂ ਤੇ ਸੈਨਾਵਾਂ ਬਣਾ ਲਈਆਂ। ਅਸੀਂ ਇਕੱਠੇ ਨਹੀਂ ਹੋਏ। ਜਨਮ ਦਿਨ ਅਸੀਂ ਗੁਰੂ ਦਾ ਮਨਾਉਂਦੇ ਹਾਂ। ਅੱਜ ਅਸੀਂ ਗੁਰੂ ਨਾਨਕ ਪਾਤਸ਼ਾਹ ਦਾ ਗੁਰਪੁਰਬ ਮਨਾ ਕੇ ਹਟੇ ਹਾਂ। ਗੁਰੂ ਨਾਨਕ ਪਾਤਸ਼ਾਹ ਨੇ ਕੀ ਕਿਹਾ? "ਨੀਚਾ ਅੰਦਰ ਨੀਚ ਜਾਤ, ਨੀਚੀ ਹੂੰ ਅਤਿ ਨੀਚ, ਨਾਨਕ ਤਿਨ ਕੇ ਸੰਗ ਸਾਥ, ਵੱਢੇ ਸਿਉ ਕੈ ਰੀਸ, ਜਿੱਥੇ ਨੀਚ ਸਮਾਲੀਅਨ, ਤਿੱਥੇ ਨਦਰ ਤੇਰੀ ਬਖਸ਼ੀਸ।" ਔਰ ਜਿਹਦੇ ਗੱਲ ਸਮਝ ਆਈ, ਸਾਡੇ ਰਿਸਪੈਕਟਡ ਬਜ਼ੁਰਗ ਮਰਾਸੀਆਂ ਦੇ ਮੁੰਡੇ ਭਾਈ ਮਰਦਾਨੇ ਦੇ ਗੱਲ ਸਮਝ ਆਈ ਵੀ ਗੁਰੂ ਨਾਨਕ ਗੱਲ ਸਹੀ ਕਹਿ ਰਿਹਾ ਹੈ। ਉਹ ਭੁੱਖਾ ਵੀ ਗੁਰੂ ਨਾਨਕ ਦੇ ਨਾਲ ਰਿਹਾ, ਔਰ ਜਿਹਦੇ ਨਹੀਂ ਸਮਝ ਆਈ, ਉਹ ਰੱਜਿਆਂ ਨੇ ਵੀ ਉਹਦੇ ਰੋੜੇ ਮਾਰੇ ਨੇ। ਜਦੋਂ ਗੁਰੂ ਗੋਬਿੰਦ ਸਿੰਘ ਨੇ ਕਿਹਾ, "ਮਾਨਸ ਕੀ ਜਾਤ ਸਭ ਏਕੈ ਪਹਿਚਾਨਬੋ, ਜਾਂ ਇਨ ਗਰੀਬ ਸਿੱਖਨ ਕੋ ਦੂੰ ਪਾਤਸ਼ਾਹੀ, ਜਾਤ ਕਰੇ ਹਮਰੀ ਗੁਰਿਆਈ, ਇਨਹੀ ਕੋ ਸਰਦਾਰ ਬਣਾਊਂ, ਤਬੈ ਗੋਬਿੰਦ ਸਿੰਘ ਨਾਮ ਕਹਾਊਂ।" ਜਿਹਦੇ ਗੱਲ ਸਮਝ ਆਈ, ਉਹ ਹਿੱਕ 'ਚ ਗੋਲੀ ਖਾਣ ਲਈ ਮੂਹਰੇ ਹੋਏ ਰਹਿਬਰ ਦੇ, ਔਰ ਜਿਹਦੇ ਨਹੀਂ ਸਮਝ ਆਈ, ਉਹਨਾਂ ਨੇ ਬੇਦਾਵੇ ਲਿਖ ਕੇ ਦਿੱਤੇ। ਜਿਹੜਾ ਅੰਬੇਡਕਰਵਾਦ ਹੈ, ਇਹ ਵੀ ਉਹੀ ਇਕੁਐਲਿਟੀ ਦੀ, ਬਰਾਬਰਤਾ ਦੀ ਗੱਲ ਕਰ ਰਿਹਾ ਹੈ ਜੋ ਗੁਰੂ ਸਾਹਿਬ ਕਰ ਗਏ। ਪਰ ਕੁਝ ਲੋਕਾਂ ਦੇ ਸਮਝ ਨਹੀਂ ਇਹ ਹੈਗੀ ਗੱਲ। ਜਿਹਦੇ ਸਮਝ ਆ ਗਈ, ਉਹ ਅੰਬੇਡਕਰ ਮਿਸ਼ਨ ਲਈ 10 ਰੁਪਏ ਫੰਡ ਵੀ ਦਿੰਦਾ ਔਰ ਵੋਟ ਵੀ ਪਾਉਂਦਾ, ਔਰ ਜਿਹਦੇ ਨਹੀਂ ਸਮਝ, ਉਹ ਰੋੜੇ ਮਾਰ ਰਿਹਾ ਵੀ ਇਹ ਕਿਹੜੇ ਪਾਰਟ ਹੈ, ਇਹ ਉਹ। ਉਹੀ ਇਹ ਬਾਰ-ਬਾਰ ਇਤਿਹਾਸ ਰਿਪੀਟ ਹੋ ਰਿਹਾ ਹੈ, ਜਾਣੀ ਕਿਤੇ ਸਾਡੇ ਹੀ ਸਮਝ ਨਹੀਂ ਆਇਆ। ਅਸੀਂ ਆਮ ਸੁਣਦੇ ਹਾਂ ਵੀ ਜਿਹੜੇ ਗੁਰੂ ਨਾਨਕ ਪਾਤਸ਼ਾਹ ਸੀ, ਉਹਨੇ ਗਰੀਬ ਤਰਖਾਣ ਭਾਈ ਲਾਲੋ ਦੇ ਘਰੇ ਰੁੱਖੀ ਮਿੱਸੀ ਰੋਟੀ ਖਾਧੀ ਔਰ ਮਲਕ ਭਾਗੋ ਦੇ ਪਕਵਾਨਾਂ ਨੂੰ ਠੁਕਰਾਇਆ। ਇਹ ਗੱਲ ਅਸੀਂ ਆਮ ਸੁਣਦੇ ਹਾਂ, ਪਰ ਅੱਜ ਮੈਨੂੰ ਇੱਕ ਗੱਲ ਲੱਗਦੀ ਹੈ, ਅਸੀਂ ਭਾਈ ਲਾਲੋ ਦੀ ਔਲਾਦ ਹੈ, ਕਿਤੇ ਨਾ ਕਿਤੇ ਭਾਈ ਲਾਲੋ ਦੀ ਔਲਾਦ ਮਲਕ ਭਾਗੋਆਂ ਨਾਲ ਜਾ ਰਲੀ, ਛੋਟੇ ਛੋਟੇ ਲਾਲਚਾਂ 'ਚ ਸੰਗਠਨ ਬਣਾ ਕੇ। ਉਹ ਐ ਦੇਖਦਾ ਵੀ ਤੁਹਾਡਾ ਭਾਰ ਕਿੰਨਾ ਕੁ ਹੈ, ਕਿੰਨੀ ਕੁ ਗ੍ਰਾਂਟ ਦੇਣੀ ਇਹਨੂੰ, ਇਹਨੂੰ ਕਿੰਨੀ ਕੁ ਗ੍ਰਾਂਟ ਦੇਣੀ, ਇਹੀ ਦੇਖਦੇ ਆ। ਕਦੇ ਦੇਸ਼ ਦਾ ਗ੍ਰਹਿ ਮੰਤਰੀ ਅਮਿਤ ਸ਼ਾਹ ਕਹਿੰਦਾ, ਅੰਬੇਡਕਰ ਅੰਬੇਡਕਰ ਲਾਈ ਹੈ ਲੋਕ ਸਭਾ ਦੇ ਵਿੱਚ, "इतनी बार परमात्मा का नाम लिया होता तो शायद स्वर्ग मिल जाता।" ਸਾਨੂੰ ਤਾਂ ਅੰਬੇਡਕਰ ਨੇ ਸਵਰਗ ਦਿੱਤਾ ਯਾਰ। ਅਮਿਤ ਸ਼ਾਹ ਨੂੰ ਕਿਸੇ ਪਰਮਾਤਮਾ ਨੇ ਸਵਰਗ ਦਿੱਤਾ ਹੋਣਾ, ਪਰ ਸਾਨੂੰ ਸਵਰਗ ਕਿਹਨੇ ਦਿੱਤਾ? ਅੰਬੇਡਕਰ ਨੇ। ਕਿਉਂਕਿ ਅੰਬੇਡਕਰ ਦੇ ਸੰਵਿਧਾਨ ਤੋਂ ਪਹਿਲਾਂ ਸਾਡੀ ਤਾਂ ਕੋਈ ਸੁਣਵਾਈ ਹੀ ਨਹੀਂ ਸੀ। ਔਰ ਜਿਹੜੇ ਸਾਡੇ ਮੇਰੇ ਸਾਥੀ ਕੁਛ ਇਸ ਗੱਲ ਨੂੰ ਸਮਝਦੇ ਨਹੀਂ, ਅੰਬੇਡਕਰਵਾਦ ਕੀ ਹੈ, ਅੰਬੇਡਕਰ ਇਕੁਐਲਿਟੀ ਦੀ ਨਿਸ਼ਾਨੀ ਹੈ। ਕੁਝ ਸਾਥੀ ਕਹਿੰਦੇ ਅੰਬੇਡਕਰ ਦਾ ਸੰਵਿਧਾਨ ਗਲਤ ਹੈ। ਮੈਂ ਤੁਹਾਨੂੰ ਇੱਕ ਗੱਲ ਦੱਸ ਦੇਣੀ ਚਾਹੂੰਗਾ, ਜਦੋਂ ਸੰਵਿਧਾਨ ਨਹੀਂ ਸੀ ਤਾਂ ਤਕੜਾ ਬੰਦਾ ਭੂਪੇ ਵਰਗਾ ਜਿਹਦੀ ਮਰਜ਼ੀ ਧੀ ਭੈਣ ਨੂੰ ਚੱਕ ਕੇ ਲੈ ਜਾਂਦਾ, ਅਸੀਂ ਉਫ ਤੱਕ ਨਹੀਂ ਕਰ ਸਕਦੇ ਸੀ। ਅੱਜ ਦੇਸ਼ ਦੇ ਵਿੱਚ ਅੰਬੇਡਕਰ ਦਾ ਸੰਵਿਧਾਨ ਹੈ। ਅੱਜ ਜੇ ਕੋਈ ਮੇਰੀ ਧੀ ਭੈਣ ਦਫ਼ਤਰ ਜਾਂਦੀ ਹੈ, ਕਿਸੇ ਡਿਊਟੀ ਤੇ ਜਾਂਦੀ ਹੈ ਜਾਂ ਪੜ੍ਹਨ ਜਾਂਦੀ ਹੈ ਕਾਲਜ, ਉਹ ਕਿਸੇ ਦੀ ਹਿੰਮਤ ਨਹੀਂ ਉਹਦੇ ਵੱਲ ਕੋਈ ਝਾਕ ਜੇ। ਇਹ ਅੰਬੇਡਕਰ ਦਾ ਸੰਵਿਧਾਨ ਹੀ ਹੈ ਜਿਹੜਾ ਸਾਡੀਆਂ ਧੀਆਂ ਭੈਣਾਂ ਦੀ ਰਾਖੀ ਕਰਦਾ ਹੈ। ਔਰ ਇਹ ਗੱਲ ਬਿਲਕੁਲ ਕਲੀਅਰ ਹੈ, ਜੇ ਕਿਤੇ ਅੰਬੇਡਕਰ ਦਾ ਸੰਵਿਧਾਨ ਭੂਪੇ ਵੇਲੇ ਹੁੰਦਾ ਤਾਂ ਭੂਪਾ ਅੰਦਰ ਹੁੰਦਾ। ਇਹ ਗੱਲ ਬਿਲਕੁਲ 100% ਕਲੀਅਰ ਹੈ, ਕਿਉਂਕਿ ਸੁਣਵਾਈ ਹੀ ਕੋਈ ਨਹੀਂ ਸੀ ਉਦੋਂ, ਸੰਵਿਧਾਨ ਹੈ ਨਹੀਂ ਸੀ, ਤਕੜੇ ਦੀਆਂ ਗੱਲਾਂ ਚੱਲਦੀਆਂ ਸੀ। ਇਸ ਕਰਕੇ ਮੈਂ ਤੁਹਾਨੂੰ ਇਹ ਗੱਲ ਜ਼ਰੂਰ ਕਹਿਣਾ ਚਾਹੂੰ, ਬੇਨਤੀ ਕਰਨੀ ਚਾਹੂੰ ਸਾਰੇ ਸਾਥੀਆਂ ਦੇ ਵੀ ਅਸੀਂ ਇਕੱਠੇ ਹੋਈਏ, ਕਿਉਂਕਿ ਗੁਰੂ ਸਾਹਿਬਾਨ ਸਾਨੂੰ ਇਕੱਠੇ ਹੋਣ ਲਈ ਕਹਿ ਗਏ। ਅਸੀਂ ਗੁਰੂਆਂ ਦੇ ਵੀ ਗੁਰਪੁਰਬ ਮਨਾਉਂਦੇ ਆ, ਅੰਬੇਡਕਰ ਦਾ ਵੀ ਮਨਾਉਂਦੇ ਆ, ਰਹਿਬਰਾਂ ਦੇ ਦਿਨ ਮਨਾਉਂਦੇ ਆ, ਪਰ ਅਸੀਂ ਇਕੱਠੇ ਨਹੀਂ ਹੋ ਰਹੇ। ਅਸੀਂ ਵੱਖ-ਵੱਖ ਸੰਗਠਨ ਬਣਾ ਕੇ ਆਪਣੇ ਆਪ ਨੂੰ ਚਮਕਾਉਣ ਲੱਗ ਗਏ। ਤੇ ਇਸ ਗੱਲ ਦੀ ਮੈਂ ਨਿੰਦਿਆ ਕਰਦਾ ਵੀ ਜਿਹੜਾ ਜਾਖੜ ਨੇ, ਕੀ ਨਾਂ ਉਹਦਾ, ਰਾਜੇ ਵੜਿੰਗ ਨੇ ਬੂਟਾ ਸਿੰਘ ਦੇ ਬਾਰੇ ਬੋਲਿਆ, ਤੋਹੀਨ ਕੀਤੀ ਆ। ਔਰ ਕਾਂਗਰਸ ਪਾਰਟੀ ਨੂੰ ਮੈਂ ਕਹਿਣਾ ਵੀ ਇਹਨੂੰ ਅਹੁਦੇ ਤੋਂ ਬਰਖਾਸਤ ਕੀਤਾ ਜਾਵੇ, ਇਹਨੂੰ ਪ੍ਰਧਾਨਗੀ ਦੇ ਅਹੁਦੇ ਤੋਂ ਬਰਖਾਸਤ ਕੀਤਾ ਜਾਵੇ, ਤਾਂ ਕਿ ਕੱਲ੍ਹ ਨੂੰ ਕੋਈ ਹੋਰ ਨਾ ਬੋਲੇ। ਪਰ ਮੈਨੂੰ ਐਵੇਂ ਲੱਗਦਾ ਨਹੀਂ, ਕਿਉਂਕਿ ਪਹਿਲਾਂ ਪ੍ਰਤਾਪ ਬਾਜਵਾ ਉਹ ਆਰਾਮ ਨਾਲ ਹੀ ਬੈਠਾ ਹੈ, ਜਿਹੜਾ ਦੇਸੀ ਟੱਟੂ ਕਹਿੰਦਾ ਸਾਨੂੰ, ਉਹ ਹਜੇ ਵੀ ਵਿਰੋਧੀ ਧਿਰ ਦਾ ਨੇਤਾ ਹੈ। ਮੈਂ ਬੇਨਤੀ ਕਰੂੰਗਾ ਵੀ ਆਪਾਂ ਸਾਰੇ ਇਕੱਠੇ ਹੋਈਏ, ਕਿਉਂਕਿ ਸਾਹਿਬ ਕਾਂਸ਼ੀ ਰਾਮ ਕਹਿੰਦੇ ਹੁੰਦੇ ਸੀ, ਜਿਹੜੇ ਲੋਕ ਰਾਜੇ ਹੁੰਦੇ ਨੇ ਰਾਜੇ, ਉਹਨਾਂ ਦਾ ਨਾਲ ਕਦੇ ਧੱਕਾ ਨਹੀਂ ਹੁੰਦਾ, ਉਹਨਾਂ ਨਾਲ ਕੋਈ ਉਹਨਾਂ ਗਹਿਰੀ ਅੱਖ ਨਾਲ ਨਹੀਂ ਤੱਕਦਾ। ਤੇ ਸਾਡੇ ਨਾਲ ਤਾਂ ਕੁੱਤ ਕਲੇਸ਼ ਡੇਲੀ ਦਾ ਕੰਮ ਹੈ, ਕਿਉਂਕਿ ਅਸੀਂ ਰਾਜੇ ਨਹੀਂ ਬਣੇ। ਅੰਬੇਡਕਰ ਨੇ ਸਾਡੀ ਲੜਾਈ ਸੌਖੀ ਕਰਤੀ ਵੀ ਨਾ ਰਾਜਾ ਰਾਣੀ ਦੇ ਪੇਟ 'ਚੋਂ ਹੋਊਗਾ, ਨਾ ਬੰਦੂਕ ਨਾਲ ਰਾਜਾ ਬਣੇਗਾ, ਜਿਵੇਂ ਪਹਿਲਾਂ ਰਾਜੇ ਹਮਲਾ ਕਰਦੇ ਹੁੰਦੇ। ਕਹਿੰਦਾ ਵੋਟ ਪਾਉਣ ਵਾਲੇ ਹੀ ਰਾਜਾ ਪੈਦਾ ਹੋ ਜਾਏਗਾ, ਵੋਟ ਪਾਓ, ਵੋਟਾਂ ਦੀ ਪੇਟੀ ਤੋਂ ਰਾਜਾ ਪੈਦਾ ਹੋਵੇਗਾ। ਕਿਤੇ ਸੌਖੀ ਲੜਾਈ ਵੀ ਸਾਨੂੰ ਲੜਨੀ ਨਹੀਂ ਆਈ। ਜੇ ਲੜਨੀ ਆਉਂਦੀ ਹੁੰਦੀ ਤਾਂ ਰਾਜ ਹੁੰਦਾ ਸਾਡਾ। ਤੇ ਇੰਨਾ ਕਹਿੰਦਾ ਮੈਂ ਰਜਾ ਲੈਣਾ। ਜੈ ਭੀਮ, ਜੈ ਭਾਰਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਰਜਿੰਦਰਪਾਲ ਸਿੰਘ ਜੀ ਰੋਗਲਾ।
ਅੱਜ ਤੁਸੀਂ ਨੇ ਪੁਤਲਾ ਫੂਕਿਆ, ਕਿਹਦੇ ਵੱਲੋਂ ਪੁਤਲਾ ਜਿਹੜਾ ਫੂਕਿਆ ਗਿਆ?
ਇਹ ਪੁਤਲਾ ਜੀ ਅਸੀਂ ਸਾਡੇ ਐਸਸੀ ਸਮਾਜ, ਮਜ਼੍ਹਬੀ ਸਿੱਖ ਸਮਾਜ ਵੱਲੋਂ ਇਹ ਪੁਤਲਾ ਫੂਕਿਆ ਗਿਆ, ਜੋ ਰਾਜਾ ਵੜਿੰਗ ਹੈ, ਜੋ ਸਾਡੇ ਗ੍ਰਹਿ ਮੰਤਰੀ ਬੂਟਾ ਸਿੰਘ ਦੇ ਬਰਖਲਾਫ ਕੌਮੀ ਤੌਰ ਤੇ ਅਤੇ ਰੰਗ ਦੇ ਤੌਰ ਤੇ ਉਹਨੂੰ ਮੰਦੀ ਸ਼ਬਦਾਵਲੀ ਬੋਲੀ ਆ, ਉਹਨੂੰ ਅਸੀਂ ਬਰਦਾਸ਼ਤ ਨਹੀਂ ਕਰਾਂਗੇ। ਇਸ ਕਰਕੇ ਅਸੀਂ ਜਗ੍ਹਾ ਜਗ੍ਹਾ ਦੇ ਉੱਪਰ ਪੁਤਲੇ ਫੂਕ ਕੇ ਅਸੀਂ ਸਰਕਾਰ ਤੋਂ ਇਹ ਮੰਗ ਮੰਗਦੇ ਹਾਂ ਕਿ ਉਹਦੇ ਉੱਪਰ ਪਰਚਾ ਤਾਂ ਦਰਜ ਕੀਤਾ, ਪਰ ਉਹਨੂੰ ਨਾਲ ਅਰੈਸਟ ਵੀ ਕਰਨਾ ਚਾਹੀਏ ਜਿਹੜੇ ਨੇ ਸਾਡੇ ਸਮਾਜ ਦੇ ਬਰਖਲਾਫ ਬੋਲ ਰਿਹਾ ਹੈ।
ਇਹ ਕਿਸੇ ਪਾਰਟੀ ਦਾ ਪ੍ਰੋਗਰਾਮ ਹੈ ਕਿ ਬਿਨਾਂ ਪਾਰਟੀ ਤੋਂ ਕਰ ਰਹੇ ਹੋ ਤੁਸੀਂ?
ਇਹ ਸਾਡਾ ਸਭ ਤੋਂ ਵੱਡੀ ਗੱਲ ਆ ਵਾ, ਸਾਡਾ ਐਸਸੀ ਸਮਾਜ ਦਾ ਪ੍ਰੋਗਰਾਮ ਹੈ ਜੀ ਇਹ।
ਸਾਹਿਬ, ਵਾਹਿਗੁਰੂ ਜੀ ਕੀ ਫਤਿਹ, ਜੈ ਭੀਮ, ਜੈ ਭਾਰਤ। ਅਸੀਂ ਤਾਂ ਪਹਿਲਾਂ ਸਾਡੇ ਐਸਸੀ ਸਮਾਜ ਦਾ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਬੜਾ ਤਹੱਈਆ ਕੀਤਾ ਸਾਰੇ ਪੰਜਾਬ ਦੇ ਵਿੱਚ। ਉਸ ਗੁੰਡੇ ਨੇ ਜਿਹੜੇ ਨੇ ਸਾਡੇ ਸਰਦਾਰ ਬੂਟਾ ਸਿੰਘ ਜੀ ਨੂੰ ਭੈੜੇ ਸ਼ਬਦ ਬੋਲੇ, ਉਹਨੂੰ ਕਿਹਾ ਪੱਠੇ ਪਾਉਂਦਾ ਹੁੰਦਾ ਸੀ, ਰੰਗ ਬਾਰੇ ਪਰਖਿਆ, ਸਾਡੀ ਜਾਤੀ ਨੂੰ ਜਲੀਲ ਕੀਤਾ। ਉਸ ਗੁੰਡੇ ਨੂੰ ਅਸੀਂ ਇਹ ਦੱਸਣਾ ਚਾਹੁੰਦੇ ਹਾਂ ਵੀ ਤੇਰਾ ਪਿਓ ਪਤਾ ਨਹੀਂ ਕਿੱਥੇ ਖੁਰਲੀਆਂ 'ਚ ਹੱਥ ਮਾਰਦਾ ਹੋਊਗਾ। ਤੂੰ ਸਾਡੇ ਸਰਦਾਰ ਉਸ ਟਾਈਮ ਦੇ ਗ੍ਰਹਿ ਮੰਤਰੀ ਨੂੰ ਆਹ ਕੁਛ ਬੋਲ ਰਿਹਾ, ਇੱਕ ਚਾਰ ਵੋਟਾਂ ਪਿੱਛੇ ਲੇਲੜੀਆਂ ਕੱਢਦਾ ਫਿਰਦਾ।
ਰਾਜਾ ਵੜਿੰਗ ਵੱਲੋਂ ਮਾਫੀ ਮੰਗ ਲਈ ਗਈ ਹੈ, ਉਹਨੂੰ ਕਿਵੇਂ ਦੇਖਦੇ ਹੋ?
ਨਹੀਂ ਜੀ, ਅਸੀਂ ਕਹਿੰਦੇ ਹਾਂ ਸਰਕਾਰ ਨੂੰ, ਸਾਡੇ ਐਸਸੀ ਕਮਿਸ਼ਨ ਜਸਵੀਰ ਸਿੰਘ ਗੜ੍ਹੀ ਸਾਹਿਬ ਨੂੰ ਵੀ ਉਹਨਾਂ ਦੇ ਪਰਚਾ ਦੇ ਕੇ ਉਹਨੂੰ ਅੰਦਰ ਤੁੰਨਣ। ਮਾਫੀ ਤਾਂ ਹਰੇਕ ਮੰਗ ਲਿਆ ਕਰੂ, ਅਸੀਂ ਮਾਫੀ ਨਹੀਂ ਚਾਹੁੰਦੇ ਜੀ।
ਪਰਚਾ ਵੀ ਹੋ ਚੁੱਕਿਆ ਅੱਜ।
ਪਰਚਾ ਹੋ ਚੁੱਕਿਆ, ਜਿਹਦੇ ਅਰੈਸਟ ਹੋ ਗਿਆ, ਅਸੀਂ ਲੱਡੂ ਵੰਡਾਂਗੇ ਜੀ। ਅਸੀਂ ਕਹਾਂਗੇ ਸਾਨੂੰ ਇਨਸਾਫ ਮਿਲਿਆ ਜੀ। ਪਰਚਾ ਹੋਵੇ, ਅਸੀਂ ਡਾਕਟਰ ਅੰਬੇਡਕਰ ਦੀ ਔਲਾਦ ਚੋਂ ਆ ਜੀ, ਸਾਨੂੰ ਬੜੀ ਮਾਨ ਬਖਸ਼ਿਆ ਡਾਕਟਰ ਅੰਬੇਡਕਰ ਸਾਹਿਬ ਨੇ। ਅਸੀਂ
ਕੀ ਨਾਮ ਹੈ ਜੀ?
ਮੇਰਾ ਨਾਮ ਗੁਰਜੀਤ ਸਿੰਘ ਚੌਹਾਨ ਹੈ ਜੀ।
ਅੱਜ ਦਿੜਬਾ ਦੇ ਵਿੱਚ ਰਾਜਾ ਵੜਿੰਗ ਦਾ ਪੁਤਲਾ ਫੂਕਿਆ ਜਾ ਰਿਹਾ ਹੈ। ਕਿਹੜੀ ਪਾਰਟੀ ਵੱਲੋਂ ਪ੍ਰੋਗਰਾਮ ਸੀਗਾ? ਕਿਹੜੇ ਕਿਹੜੇ ਲੋਕ ਨੇ ਜਿਹੜੇ ਅੱਜ ਇੱਥੇ ਇਕੱਠੇ ਹੋਏ ਨੇ?
ਇਹ ਦੇਖੋ ਜੀ, ਪਹਿਲੀ ਗੱਲ ਤਾਂ ਇਹ ਆ, ਸਾਡੀ ਪਾਰਟੀ ਦਾ ਕੋਈ ਪ੍ਰੋਗਰਾਮ ਨਹੀਂ ਸੀਗਾ, ਨਾ ਕਿਸੇ ਪਾਰਟੀ ਨਾਲ ਸੰਬੰਧਿਤ ਆ। ਇਹ ਜਿਹੜਾ ਪ੍ਰੋਗਰਾਮ ਸੀਗਾ, ਇਹ ਐਸਸੀ ਭਾਈਚਾਰੇ ਵੱਲੋਂ, ਮਜ਼੍ਹਬੀ ਸਿੰਘ ਪਰਿਵਾਰ ਵੱਲੋਂ ਆ, ਕਿਉਂਕਿ ਸਰਦਾਰ ਬੂਟਾ ਸਿੰਘ ਜੀ ਬਾਰੇ ਜੋ ਰਾਜਾ ਵੜਿੰਗ ਨੇ ਅਪਸ਼ਬਦ ਬੋਲੇ ਨੇ, ਉਹਨਾਂ ਦੇ ਰੰਗ ਬਾਰੇ ਪਰਖਿਆ ਤੇ ਬਹੁਤ ਹੀ ਮਾੜੇ ਸ਼ਬਦ, ਅਸੀਂ ਇਹ ਸੁਣ ਨਹੀਂ ਸਕਦੇ ਜਿਹੜੇ ਸਾਨੂੰ ਉਹਨਾਂ ਨੇ। ਅਸੀਂ ਚਾਹੁੰਦੇ ਹਾਂ ਕਿ ਰਾਜਾ ਵੜਿੰਗ ਸਿੰਘ ਜੀ ਨੂੰ ਅਰੈਸਟ ਕੀਤਾ ਜਾਵੇ, ਜਦ ਕਿ ਕਾਨੂੰਨ ਮੁਤਾਬਕ ਜਦੋਂ ਐਸਟੀ ਐਕਟ ਦਾ ਕਿਤੇ ਵੀ ਪਰਚਾ ਦਰਜ ਹੁੰਦਾ ਹੈ ਜਾਂ ਕੋਈ ਵੀ ਕਿਸੇ ਤਰ੍ਹਾਂ ਦਾ ਹੁੰਦਾ ਹੈ, ਤਾਂ ਇੱਕ ਇਹਦੇ ਵਾਸਤੇ ਨਾਨ ਬੇਲੇਬਲ ਵਾਰੰਟ ਹੈ, ਤੁਰੰਤ ਪੈਰ ਤੇ ਬੰਦੇ ਨੂੰ ਅਰੈਸਟ ਕਰਨਾ ਜ਼ਰੂਰੀ ਬਣਦਾ ਹੈ, ਜਦ ਕਿ ਉਹ ਅਜੇ ਤੱਕ ਪ੍ਰਸ਼ਾਸਨ ਵੱਲੋਂ ਨਹੀਂ ਕੀਤਾ ਗਿਆ।
ਸਾਬਕਾ ਮੁੱਖ ਮੰਤਰੀ ਨੇ ਚੰਨੀ ਸਾਹਿਬ, ਉਹਨਾਂ ਦਾ ਵੀ ਅੱਜ ਬਿਆਨ ਆ ਰਿਹਾ ਹੈ ਕਿ ਉਹਨਾਂ ਨੇ ਗਲਤੀ ਕੀਤੀ ਸੀ, ਮਾਫੀ ਮੰਗ ਲਈ ਹੈ, ਮੰਗ ਲਈ ਗਈ ਹੈ ਉਹਨਾਂ ਵੱਲੋਂ ਤੇ ਮਾਫ ਕਰ ਦੇਣਾ ਚਾਹੀਦਾ ਭਾਈਚਾਰੇ ਨੂੰ।
ਦੇਖੋ, ਮੈਂ ਚੰਨੀ ਸਾਹਿਬ ਨੂੰ ਇੱਕ ਬੇਨਤੀ ਕਰਦਾ ਕਿ ਉਹ ਵੀ ਉਹ ਵੀ ਐਸਸੀ ਸਮਾਜ ਨਾਲ ਸੰਬੰਧਿਤ ਨੇ।
ਐਸਸੀ ਸਮਾਜ ਨਾਲ
ਉਹਨਾਂ ਨੂੰ ਸਾਡੇ ਸਮਾਜ ਨਾਲ ਖੜਨਾ ਚਾਹੀਦਾ। ਐਦਾਂ ਦੇ ਜਿਹੜੇ ਬਿਆਨ ਨੇ ਉਹ ਨਹੀਂ ਦੇਣੇ ਚਾਹੀਦੇ। ਸਾਡਾ ਸਮਾਜ ਤਾਂ ਸੜਕਾਂ ਦੇ ਉੱਤੇ ਉਤਰਿਆ ਹੋਇਆ, ਚੰਨੀ ਸਾਹਿਬ ਮਾਫੀ ਬਾਰੇ ਕਹੀ ਜਾਂਦੇ ਨੇ, ਮੈਨੂੰ ਨਹੀਂ ਸਮਝ ਆਉਂਦੀ ਇਹ ਕਿਉਂ ਕਹਿ ਰਹੇ ਨੇ।
ਵੱਖ-ਵੱਖ ਪਾਰਟੀਆਂ ਵੱਲੋਂ ਵੀ ਵਿਰੋਧ ਜਤਾਇਆ ਜਾ ਰਿਹਾ, ਬੀਜੇਪੀ ਵੱਲੋਂ ਵੀ, ਆਮ ਆਦਮੀ ਪਾਰਟੀ ਵੱਲੋਂ ਵੀ, ਉਹਨੂੰ ਕਿਵੇਂ ਦੇਖਦੇ ਹੋ?
ਉਹ ਵਿਰੋਧ ਬਹੁਤ ਚੰਗੀ ਗੱਲ ਹੈ। ਜਿਹੜੀਆਂ ਪਾਰਟੀਆਂ ਸਾਡੇ ਨਾਲ ਜੁੜ ਕੇ ਸਾਡੇ ਸਮਾਜ ਨਾਲ ਰਹਿਣਗੀਆਂ ਤਾਂ ਉਹ ਸਭ ਕੁਝ ਉਹਨਾਂ ਨੂੰ ਅੱਜ ਤੱਕ ਐਸਸੀ ਸਮਾਜ ਨੇ ਦਿੱਤਾ, ਵੋਟ ਵੀ ਦਿੱਤੀ ਆ ਤੇ ਵੋਟ ਬੈਂਕ ਵੀ ਸਾਡਾ ਵੱਧ ਹੈ ਔਰ ਅਸੀਂ ਵੱਧ ਤੋਂ ਵੱਧ ਸਾਡੇ ਸਮਾਜ ਦੇ ਜਿਹੜੇ ਭਾਈਚਾਰਾ ਉਹ ਵੱਧ ਚੜ੍ਹ ਕੇ ਹਿੱਸਾ ਲੈਂਦੇ ਨੇ।
ਤੁਹਾਡੀ ਕੀ ਮੰਗ ਹੈ ਹੁਣ ਭਾਈਚਾਰੇ ਦੀ?
ਸਾਡੀ ਮੰਗ ਇਹ ਆ ਐਸਸੀ ਭਾਈਚਾਰੇ ਦੀ ਵੀ ਰਾਜਾ ਵੜਿੰਗ ਜੀ ਨੂੰ ਅਰੈਸਟ ਕਰਕੇ ਉਹਨੂੰ ਜੇਲ੍ਹ ਦੇ ਵਿੱਚ ਰੱਖਿਆ ਜਾਵੇ ਤਾਂ ਕਿ ਉਹਨੂੰ ਪਤਾ ਲੱਗੇ ਕਿ ਇਹੋ ਜਿਹੇ ਅਪਸ਼ਬਦ ਕੋਈ ਹੋਰ ਵੀ ਆ ਕੇ ਸਾਡੀ ਜਾਤੀ ਬਾਰੇ ਨਹੀਂ ਬੋਲੂਗਾ।
ਜੇ ਕਾਰਵਾਈ ਨਹੀਂ ਹੁੰਦੀ, ਨਹੀਂ ਅਰੈਸਟ ਪੈਂਦੀ ਹੈਗੀ, ਤਾਂ ਅਗਲਾ ਐਕਸ਼ਨ ਕੀ ਹੋਊਗਾ?
ਅਗਲਾ ਐਕਸ਼ਨ ਸਾਡਾ ਇਹ ਹੈ, ਅਸੀਂ ਸੜਕਾਂ ਦੇ ਉੱਤੇ ਵੀ ਸਾਡਾ ਸਮਾਜ ਹੈ ਜਿਹੜਾ ਉਹ ਆਊਗਾ। ਉਸ ਤੋਂ ਬਾਅਦ ਅਸੀਂ ਹਾਈ ਕੋਰਟ ਵੀ ਰਿਟ ਪਾਵਾਂਗੇ, ਸੁਪਰੀਮ ਕੋਰਟ ਵੀ ਜਾਵਾਂਗੇ, ਜਿੱਥੇ ਤੱਕ ਸਾਨੂੰ ਜਾਣਾ ਪਿਆ ਅਸੀਂ ਹਰ ਦਰਵਾਜ਼ਾ ਖੜਕਾਵਾਂਗੇ।